ਅੰਮ੍ਰਿਤਸਰ ਦੀ ਹੋਟ ਸੀਟ ਤੋਂ ਜਿੱਤੇ ਗੁਰਜੀਤ ਔਜਲਾ, ਤੀਸਰੀ ਵਾਰ ਬਣਨ ਜਾ ਰਹੇ ਹੈ ਅੰਮ੍ਰਿਤਸਰ ਤੋਂ ਸਾਂਸਦ।
ਦੋਸਤੋ, ਤੁਸੀਂ ਜੁੜੇ ਹੋ ਓਨ ਏਅਰ ਟੀਵੀ ਦੇ ਨਾਲ ਤੇ ਮੈਂ ਹਾਂ ਅਰਜੇਸ਼ ਸੰਧੂ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਅੱਜ 4 ਜੂਨ ਨੂੰ ਨਤੀਜੇ ਨੇ ਜਿਹੜੇ ਲੋਕ ਸਭਾ ਚੋਣਾਂ ਦੇ ਆ ਚੁੱਕੇ ਨੇ ਤੇ ਅੰਮ੍ਰਿਤਸਰ ਗੁਰੂ ਨਗਰੀ ਦੀ ਹੋਟ ਸੀਟ ਦੇ ਉੱਪਰ ਗੁਰਜੀਤ ਸਿੰਘ ਔਜਲਾ, ਜੋ ਕਿ ਕਾਂਗਰਸ ਤੋਂ ਉਮੀਦਵਾਰ ਸਨ, ਤੇ ਉਹਨਾਂ ਨੂੰ ਜਿੱਤ ਦਾ ਫਤਵਾ ਜਿਹੜਾ ਕਿ ਜਨਤਾ ਵੱਲੋਂ ਦਿੱਤਾ ਗਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਵਧਾਈ ਦੇਣ ਪਹੁੰਚੇ ਨੇ ਤੇ ਵਧਾਈਆਂ ਦੇ ਜਿਹੜੇ ਤਾਤੇ ਲੱਗੇ ਗਏ ਨੇ, ਲੱਡੂਆਂ ਨਾਲ ਮੂੰਹ ਮਿੱਠੇ ਕਰਾਏ ਜਾ ਰਹੇ ਨੇ ਤੇ ਵਰਕਰਾਂ ਦੇ ਨਾਲ, ਆਗੂਆਂ ਦੇ ਨਾਲ ਗੱਲਬਾਤ ਕਰਾਂਗੇ ਵੀ ਆਖਰ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਬਣਿਆ ਹੋਇਆ। ਸਾਡੇ ਨਾਲ ਮੌਜੂਦ ਨੇ ਸੋਨੂ ਜੰਡਿਆਲਾ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੇ ਨਾਲੇ ਓਨ ਏਅਰ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਤੁਹਾਡਾ ਔਨ ਏਅਰ ਦਾ। ਔਰ
ਅੱਜ ਨਤੀਜੇ ਆਏ ਨੇ ਗੁਰੂ ਨਗਰੀ ਦੀ ਹੋਟ ਸੀਟ ਦੇ ਉੱਪਰ, ਜਿੱਥੇ ਕਿ ਬੀਜੇਪੀ ਤੋਂ ਤਰਨਜੀਤ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਤੋਂ ਅਨਿਲ ਜੋਸ਼ੀ ਤੇ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਤੋਂ। ਹਾਲਾਂਕਿ ਨਾਰਾ ਵੀ ਸੀ 13-0 ਦਾ, ਲੇਕਿਨ ਜਿਹੜੀ ਜਨਤਾ ਨੇ ਜਿਹੜਾ ਫਤਵਾ ਹੈ ਗੁਰਜੀਤ ਸਿੰਘ ਔਜਲਾ ਦੀ ਝੋਲੀ ਦੇ ਵਿੱਚ ਪਾਇਆ, ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਨੂੰ ਛੱਡੋ ਹੁਣ ਤੁਸੀਂ, ਜਿਨ੍ਹਾਂ ਦਾ ਕੰਮ ਹੋ ਗਿਆ ਲੋਕਾਂ ਨੇ ਦੱਸਤਾ। ਸਭ ਤੋਂ ਪਹਿਲਾਂ ਤੇ ਗੁਰੂ ਨਗਰੀ ਦੇ ਜਿਹੜੇ ਲੋਕ ਆ ਉਹਨਾਂ ਦਾ ਧੰਨਵਾਦ ਔਰ ਸਿਰ ਝੁਕਦਾ ਉਹਨਾਂ ਅਗਾੜੀ, ਜਿਨ੍ਹਾਂ ਐਡਾ ਵੱਡਾ ਫੈਸਲਾ ਲਿਆ ਔਰ ਇੱਕ ਨੇਕ ਦਿਲ ਇਮਾਨਦਾਰ ਵਿਅਕਤੀ ਨੂੰ ਵੋਟ ਦਿੱਤੀ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਥੋਂ ਦੀ ਜਿਹੜੀ ਸ਼ੀਟ ਆ ਨਾ, ਇੱਥੋਂ ਦੀ ਜਿਹੜੀ ਸੇਵਾ ਵਾ, ਬਹੁਤ ਚੰਗੇ ਕਰਮ ਭਾਗ ਹੋਣ, ਨੀਅਤ ਚੰਗੀ ਹੋਵੇ ਤਾਂ ਤਾਂ ਸੇਵਾ ਮਿਲਦੀ, ਇੱਥੇ ਐਵੇਂ ਨਹੀਂ ਸੇਵਾ ਮਿਲਦੀ। ਔਰ ਨੀਅਤ ਚੰਗੀ ਲੈ ਕੇ ਚੱਲੇ ਸੀਗੇ, ਇਮਾਨਦਾਰੀ ਦੇ ਨਾਲ ਚੱਲੇ ਸੀ, ਕੰਮ ਕੀਤੇ ਸੀ, ਅੱਗੇ ਵੀ ਕਰਨੇ ਆ ਔਰ ਅੱਗੇ ਤੋਂ ਜ਼ਿਆਦਾ ਕਰਨੇ ਆ। ਇਸ ਕਰਕੇ ਗੁਰੂ ਸਾਹਿਬ
ਦੋ ਵਾਰੀ ਸਾਂਸਦ ਰਹੇ ਨੇ ਗੁਰਜੀਤ ਔਜਲਾ, ਹੁਣ ਹੈਟ੍ਰਿਕ ਹੋਈ ਹੈ। ਕੀ ਲੱਗਦਾ ਗੁਰੂ ਨਗਰੀ ਦੇ ਵਿੱਚ ਕਿੰਨੇ ਕੁ ਕੰਮ ਹੋਣਗੇ, ਕਿੰਨਾ ਕੁ ਵਿਕਾਸ ਜਿਹੜਾ ਹੁਣ ਬਣਦਾ ਤੇ?
ਦੇਖੋ, ਸਾਡੀ ਇੰਨੀ ਔਕਾਤ ਨਹੀਂ ਅਸੀਂ ਇੱਥੇ ਕੰਮ ਕਰ ਸਕੀਏ, ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਆ, ਸੇਵਾ ਉਹ ਲੈਂਦੇ, ਅਸੀਂ ਇੱਥੇ ਦੇ ਸੇਵਾਦਾਰ ਆ ਔਰ ਔਜਲਾ ਸਾਹਿਬ ਵੀ ਸੇਵਾਦਾਰ ਆ। ਲੋਕਾਂ ਦੀ ਆਵਾਜ਼ ਸੀ, ਕਾਂਗਰਸ ਪਾਰਟੀ ਨੇ ਟਿਕਟ ਦਿੱਤੀ, ਲੋਕਾਂ ਨੂੰ ਟਿਕਟ ਦਿੱਤੀ, ਲੋਕਾਂ ਨੇ ਜਿਤਾਤਾ। ਇਹ ਤੇ ਗੁਰੂ ਨਗਰੀ ਦਾ ਪਿਆਰ ਆ। ਤੁਹਾਨੂੰ ਦੱਸਿਆ ਪਹਿਲਾਂ ਵੀ ਵੀ ਬਿਨ ਕਰਮਾਂ ਤੋਂ ਤੇ ਮਿਲਦਾ ਹੀ ਨਹੀਂ ਇਹ ਕੁਛ, ਤੇ ਬਹੁਤ ਚੰਗੇ ਕਰਮ ਭਾਗ ਨੀਅਤ ਸਾਫ਼ ਲੈ ਕੇ ਚੱਲੇ। ਤੁਸੀਂ ਹਰ ਜਗ੍ਹਾ ਨਾਲ ਜਾਂਦੇ ਰਹੇ, ਅਸੀਂ ਅੰਮ੍ਰਿਤਸਰ ਦੇ ਆਲੇ ਦੁਆਲੇ ਕੰਮ ਕਰਾਉਣ ਲਈ ਜਿੱਥੇ ਵੀ ਹਾਜ਼ਰ ਹੁੰਦੇ ਹਾਂ ਤੇ ਤੁਸੀਂ ਨਾਲ ਹੁੰਦੇ ਹੋ ਸਾਡੇ। ਤੇ ਅੱਗੇ
ਗੱਲ ਹੈ ਵੀ ਸਵੇਰੇ ਜਦੋਂ ਆਪਣੀਆਂ ਸੀਟਾਂ ਦੀ ਗਿਣਤੀ ਹੁੰਦੀ ਹੈ, ਵੋਟਾਂ ਦੀ ਗਿਣਤੀ ਹੁੰਦੀ ਹੈ, ਸ਼ੁਰੂ ਤੋਂ ਹੀ ਲੀਡ ਜਿਹੜੀ ਸੀ ਔਜਲਾ ਦੇ ਹੱਕ ਦੇ ਵਿੱਚ ਰਹੀ। ਆਖਰ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਸੀ ਸਾਰਾ ਦਿਨ ਵੀ ਕਿ ਜਿਹੜਾ ਜਿੱਤ ਦਾ ਫਤਵਾ ਵਾ ਵੀ ਔਜਲਾ ਸਾਹਿਬ ਦੀ ਝੋਲੀ 'ਚ ਪਏਗਾ?
ਕਲੀਅਰ ਸੀ ਭਾਜੀ, ਪਹਿਲਾਂ ਹੀ ਕਲੀਅਰ ਸੀਗਾ, ਸਾਨੂੰ ਪਤਾ ਸੀਗਾ, ਕਿਉਂਕਿ ਇੱਥੋਂ ਦੇ ਲੋਕਾਂ ਨੇ ਮਨ ਬਣਾ ਲਿਆ, ਜਿੱਦਾਂ ਦੇ ਲੋਕ ਤੇ ਉੱਦਾਂ ਦਾ ਔਜਲਾ। ਔਜਲਾ ਦਾ ਕਿਹੜਾ ਕੋਈ ਬਹੁਤ ਵੱਡਾ ਲੀਡਰ ਬਣ, ਉਹ ਤੇ ਆਮ ਲੋਕਾਂ ਦੇ ਵਿੱਚੋਂ ਆ ਤੇ ਆਮ ਲੋਕਾਂ ਨੂੰ ਟਿਕਟ ਦਿੱਤੀ ਸੀ। ਤੇ ਔਜਲਾ ਸਾਹਿਬ ਤੇ ਕਦੀ ਕਹਿੰਦੇ ਨਹੀਂ ਵੀ ਮੈਂ ਲੀਡਰ ਆ, ਰਾਜਨੀਤੀ ਤੋਂ ਉੱਠ ਕੇ ਕੰਮ ਕਰਦੇ ਆ। ਤੇ ਅੱਜ ਜਿਹੜਾ ਖੁਸ਼ੀ ਦਾ ਮਾਹੌਲ ਤੁਸੀਂ ਦੇਖ ਰਹੇ ਹੋ, ਇਹ ਸਾਨੂੰ ਪਹਿਲਾਂ ਹੀ ਪਤਾ ਸੀਗਾ। ਹੁਣ ਗੁਰੂ ਸਾਹਿਬ ਕਿਰਪਾ ਕਰਨ ਤੇ ਜਿੱਦਾਂ ਵਿਕਾਸ ਕਾਰਜ ਅੱਗੇ ਕਰਾਏ ਸੀ ਉਸ ਤੋਂ ਜ਼ਿਆਦਾ ਅਸੀਂ ਕਰੀਏ। ਤੇ ਸਭ ਤੋਂ ਪਹਿਲਾਂ ਤੇ ਔਜਲਾ ਸਾਹਿਬ ਨੇ ਐਲਾਨ ਕਰਤਾ ਵੀ ਸਹੁੰ ਚੁੱਕਣ ਤੋਂ ਬਾਅਦ ਪਹਿਲਾ ਮਸਲਾ ਨਸ਼ੇ ਦਾ, ਤੇ ਉਹਦੇ ਤੇ ਤੇ ਅਸੀਂ ਸਿੱਧੀ ਸਰਕਾਰ ਨਾਲ ਟੱਕਰ ਲੈਣੀ ਆ, ਜਾਂ ਤੇ ਫਿਰ ਅਸੀਂ ਅੰਦਰ ਜਾਵਾਂਗੇ ਤੇ ਜਾਂ ਸਰਕਾਰ ਨਸ਼ਾ ਬੰਦ ਕਰ ਦੂਗੀ, ਭਾਵੇਂ ਪੀ ਪੀ ਕੇ ਬੰਦ ਕਰੇ, ਕਰਨਾ ਪਊਗਾ।
ਔਜਲਾ ਸਾਹਿਬ, ਇੱਕ ਵੱਡਾ ਫਤਵਾ ਫੇਰ ਤੋਂ ਜਨਤਾ ਨੇ ਤੁਹਾਨੂੰ ਪਿਆਰ ਦਿੱਤਾ ਹੈ, ਕੀ ਕਹਿਣਾ?
ਇਹ ਧੰਨਵਾਦ ਹੈ। ਮੈਂ ਆਪਣੀ ਸਮੁੱਚੀ ਅੰਮ੍ਰਿਤਸਰ ਦੀ ਜਿੰਨੀ ਵੀ ਸਾਡੀ ਸੰਗਤ ਹੈ, ਜਿਨ੍ਹਾਂ ਨੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਰੱਖਿਆ, ਮੈਂ ਧੰਨਵਾਦ ਕਰਦਾ ਉਹਨਾਂ ਦਾ। ਔਰ ਇਹ ਸਮੁੱਚੀ ਸਾਡੀ ਲੀਡਰਸ਼ਿਪ ਦੀ ਜਿੱਤ ਹੈ, ਵਰਕਰ ਤੋਂ ਲੈ ਕੇ ਸੀਨੀਅਰ ਲੀਡਰਸ਼ਿਪ ਤੱਕ ਔਰ ਸਮੁੱਚੇ ਲੋਕਾਂ ਦਾ ਜਿਨ੍ਹਾਂ ਨੇ ਵਿਸ਼ਵਾਸ ਰੱਖਿਆ ਸਾਡੇ 'ਚ ਔਰ ਮੇਰੇ ਕੰਮਾਂ ਦੇ ਉੱਤੇ ਮੋਹਰ ਲਾਈ ਔਰ ਉਹਨਾਂ ਇੱਕ ਫਿਰਕਾ ਪ੍ਰਸਤ ਤਾਕਤਾਂ ਨੂੰ ਉਹਨਾਂ ਨੇ ਸਾਈਡ ਤੇ ਕੀਤਾ।
ਸੋ ਸਵੇਰ ਤੋਂ ਜਦੋਂ ਨਤੀਜੇ ਆਣੇ ਸ਼ੁਰੂ ਹੋਏ, ਉਦੋਂ ਤੋਂ ਹੀ ਤੁਹਾਡੀ ਲੀਡ ਜਿਹੜੀ ਬਣੀ ਰਹੀ ਸੀ ਤੇ ਕਿੰਨਾ ਕੁ ਫਸਵਾਂ ਮੁਕਾਬਲਾ ਰਿਹਾ?
ਨਹੀਂ, ਫਸਵਾਂ ਮੁਕਾਬਲਾ ਤੇ ਕੁਦਰਤੀ ਗੱਲ ਹੈ, ਜਦੋਂ ਦੋ ਪਾਰਟੀਆਂ ਤਿੰਨਾਂ ਦਾ ਹੁੰਦਾ ਉਹਦੇ ਫਰਕ ਤੇ ਪੈਂਦਾ ਹੀ ਆ, ਪਰ ਲੀਡ ਜਿਹੜੀ ਉਹ ਬਰਕਰਾਰ ਰਹੀ ਹੈ। ਇਹ ਗੁਰੂ ਨਗਰੀ ਦਾ ਇੱਕ ਜਿਹੜਾ ਸੈਕੂਲਰ ਥਾਟ ਹੈ ਲੋਕਾਂ ਦੀ, ਉਹਦੇ ਕਰਕੇ ਜਿੱਤ ਹੋਈ ਹੈ, ਕਿਉਂਕਿ
ਸੋ ਤੀਸਰੀ ਵਾਰੀ ਸੰਸਦ ਬਣਨ ਜਾ ਰਹੇ ਹੋ, ਜਨਤਾ ਨੂੰ ਕੀ ਕਹਿਣਾ ਚਾਹੋ?
ਹਾਂ, ਮੈਂਬਰ ਪਾਰਲੀਮੈਂਟ ਤੀਜੀ ਵਾਰ ਲੋਕਾਂ ਨੇ ਜਿਤਾਤਾ ਆ। ਜਿੰਨੇ ਵੀ ਕੰਮ ਨੇ ਇਸ ਨਗਰੀ ਦੇ ਔਰ ਹੋਰ ਵੀ ਜਿਸ ਤਰ੍ਹਾਂ ਵੀ ਹੋਏਗਾ, ਵਿਕਾਸ ਵਾਸਤੇ ਲੜਾਈ ਲੜਾਂਗੇ।
Don't.